ਨਮਸਕਾਰ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਅਯੁੱਧਿਆ ਵਿਖੇ ਸ਼੍ਰੀ ਰਾਮ ਮੂਰਤੀ ਸਥਾਪਨਾ ਮੌਕੇ ਗੁਰਦਾਸਪੁਰ ਦੇ ਵਿੱਚ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਲੋਕਿਕ ਸ਼ੋਭਾ ਯਾਤਰਾ ਸਜਾਈ ਗਈ ਜਿਸ ਦੇ ਵਿੱਚ ਜਿਵੇਂ ਪੂਰੇ ਦਾ ਪੂਰਾ ਸ਼ਹਿਰ ਉਮੜ ਪਿਆ ਹੋਵੇ ਇਸ ਮੌਕੇ ਬਜ਼ੁਰਗ ਵੀ ਕਹਿੰਦੇ ਨਜ਼ਰ ਆਇ ਕਿ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਸ਼ਰਧਾਲੂਆਂ ਦਾ ਇੰਨਾ ਸਲਾਬ ਉਹਨਾਂ ਨੇ ਕਦੇ ਨਹੀਂ ਵੇਖਿਆ ਸ਼ੋਭਾ ਯਾਤਰਾ ਪੁਰਾਣੀ ਦਾਣਾ ਮੰਡੀ ਤੋਂ ਸ਼ੁਰੂ ਹੋਈ ਅਤੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਮਾਈ ਦੇ ਤਲਾਬ ਮੰਦਰ ਵਿਖੇ ਸਮਾਪਨ ਹੋਇਆ ਸ਼ੋਭਾ ਯਾਤਰਾ ਦੀ ਅਗਵਾਈ ਕਰਦੀ ਪਗੜੀ ਧਾਰੀ ਬੁਲੇਟ ਮੋਟਰਸਾਈਕਲ ਚਲਾਉਂਦੀਆਂ ਲੜਕੀਆਂ ਆਕਰਸ਼ਣ ਦਾ ਕੇਂਦਰ ਬਣੀਆਂ ਰਹੀਆਂ ਜਦਕੀ ਅਯੁੱਧਿਆ ਧਾਮ ਤੋਂ ਵਿਸ਼ੇਸ਼ ਰੂਪ ਦੇ ਵਿੱਚ ਮੰਗਾਇਆ ਗਿਆ ਸ਼੍ਰੀ ਰਾਮਦਾਸ ਰੂਪ ਪਾਲਕੀ ਵਿੱਚ ਸ਼ਿਸ਼ੋਭਿਤ ਸੀ ਜਿਸ ਦੇ ਦਰਸ਼ਨਾਂ ਦੇ ਲਈ ਸ਼ਹਿਰ ਵਾਸੀਆਂ ਵਿੱਚ ਹੋਣ ਲੱਗੀ ਰਹੀ ਸ਼ਰਧਾਲੂਆਂ ਵੱਲੋਂ ਲਗਾਏ ਜਾ ਰਹੇ ਜੈ ਸ਼੍ਰੀ ਰਾਮ ਦੇ ਨਾਰੇ ਮਾਹੌਲ ਨੂੰ ਰਾਮਮਈ ਬਣਾ ਰਹੇ ਸਨ ਜਦਕਿ ਦੂਰ ਦੂਰ ਤੱਕ ਨਜ਼ਰ ਆ ਰਹੇ ਭਗਮਾ ਝੰਡਿਆਂ ਨਾਲ ਸ਼ਹਿਰ ਵੀ ਭਗਵਾਂ ਰੰਗ ਦੇ ਵਿੱਚ ਰੰਗ ਗਿਆ ਇਸ ਦੌਰਾਨ ਪੂਰੇ ਰਸਤੇ ਭਾਰੀ ਅਤਿਸ਼ਬਾਜੀ ਕੀਤੀ ਗਈ ਕੀ ਸ਼ਹਿਰ ਦੇ ਸਾਰੇ ਚੌਂਕ ਵੀ ਲਾਈਟਾਂ ਦੇ ਨਾਲ ਸਜਾਈ ਗਏ ਸਨ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸ਼ੋਭਾ ਯਾਤਰਾ ਦਾ ਫੁੱਲਾਂ ਦੀ ਵਰਕਾ ਦੇ ਨਾਲ ਪ੍ਰਭੂਰ ਸਵਾਗਤ ਕੀਤਾ ਗਿਆ ਤੇ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ-ਨਾਲ ਫਲਾਂ ਦੇ ਦਰਜਨਾ ਸਟਾਲ ਵੀ ਸ਼ਰਧਾਲੂਆਂ ਵੱਲੋਂ ਲਗਾਏ ਗਏ ਸਨ ਸ਼ਹਿਰ ਦੀਆਂ ਲਗਭਗ ਸਾਰੀਆਂ ਧਾਰਮਿਕ ਹਸਤੀਆਂ ਦੇ ਨਾਲ-ਨਾਲ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਇਸ ਸ਼ੋਭਾ ਯਾਤਰਾ ਦੇ ਦੌਰਾਨ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਵਿਆਪਕ ਪ੍ਰਬੰਧ ਕੀਤੇ ਗਏ ਸਨ ਗੁਰਦਾਸਪੁਰ ਤੋਂ ਪੰਜਾਬ ਟੀਵੀ ਪ੍ਰਾਈਮ ਲੇ ਲਪ੍ਰਿਸਿੰਘ ਖੁਸ਼ੀ ਪਰ ਦੀ ਰਿਪੋਰਟ। ਨਮਸਕਾਰ ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ। ਅਯੁੱਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੇ ਵਿਸ਼ਾਲ ਮੰਦਿਰ ਦੇ ਵਿੱਚ ਅੱਜ ਸ਼੍ਰੀ ਰਾਮ ਜੀ ਦੀ ਮੂਰਤੀ ਦਾ ਪ੍ਰਾਣ ਪ੍ਰティਸ਼ਟਾ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਹੀ ਨਹੀਂ ਗੋ ਵਿਦੇਸ਼ਾਂ ਦੇ ਵਿੱਚ ਵੀ ਰਾਮ ਭਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਉੱਥੇ ਹੀ ਗੜਸ਼ੰਕਰ ਦੇ ਸਮੂਹ ਰਾਮ ਭਗਤਾਂ ਵੱਲੋਂ ਇਸ ਪਾਵਨ ਅਫਸਰ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਮੁਕੇ ਗੜਸ਼ੰਕਰ ਸ਼ਹਿਰ ਦੇ ਵਕਵਕ ਮੰਦਰਾਂ ਦੇ ਵਿੱਚ ਹਵਨ ਯੱਗ ਕੀਤੇ ਗਏ ਅਤੇ ਸ਼ਹਿਰ ਦੇ ਵਿੱਚ ਰਾਮ ਭਗਤਾਂ ਵੱਲੋਂ ਲੱਡੂ ਵੰਡ ਕੇ ਵਕ ਵਕ ਥਾ ਮ ਉਤੇ ਲੰਗਰ ਲਗਾਏ ਗਏ ਅਤੇ ਵਿਸ਼ਾਲ ਸ਼ੋਭਾ ਯਾਤਰਾ ਦਾ ਯੋਜਨ ਵੀ ਕੀਤਾ ਗਿਆ ਇਸ ਸ਼ੁਭ ਅਫਸਰਤੇ ਸਮੂਹ ਰਾਮ ਭਗਤਾ ਵੱਲੋਂ ਪੂਰੇ ਸ਼ਹਿਰ ਦੇ ਵਿੱਚ ਦੀਪਮਾਲਾ ਕੀਤੀ ਜਾ ਰਹੀ ਹੈ ਗੜਸ਼ੰਕਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਬਿੱਟੂ ਚੋਹਾਨ ਦੀ ਰਿਪੋਰਟ ਅੱਜ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਜੋ ਅੱਜ ਅਜੋਧਿਆ ਦੇ ਵਿੱਚ ਆ ਰਾਮ ਮੰਦਰ ਦਾ ਉਦਘਾਟਨ ਹੋਇਆ ਔਰ ਨਾਲ ਹੀ ਸ੍ਰੀ ਰਾਮ ਦੀ ਪ੍ਰਾਰਣ ਕੋਸ਼ਿਸ਼ਤਾ ਦੇ ਵਿੱਚ ਸਾਨੂੰ ਸਾਰਿਆਂ ਨੂੰ ਚਾਹੇ ਲਾਈਵ ਅਸੀਂ ਸ਼ਾਮਲ ਹੋਣ ਦਾ ਮੌਕਾ ਮਿਲਿਆ ਹੁਣ ਅਸੀਂ ਸਾਰਿਆਂ ਨੇ ਪਾਰਟੀ ਬਾਜੀ ਤੋਂ ਸਾਰਿਆਂ ਉੱਠ ਕੇ ਗੁਰਦਾਸਪੁਰ ਕਾਸ ਕਰਕੇ ਹੁਣ ਆਪਣੇ ਸ਼ਹਿਰ ਦੀ ਗੱਲ ਕਰਾਂ ਸਾਰਿਆਂ ਨੇ ਇਕੱਠੇ ਹੋ ਕੇ ਉਸ ਅਹਿਮ ਪੱਲਾ ਦਾ ਜਿਹੜਾ ਅਸੀਂ ਹਿਸਾਬ ਬਣਿਆ ਉਹ ਵੀ ਪ੍ਰਭੂ ਦੀ ਕਿਰਪਾ ਲਈ ਸਾਨੂੰ ਮੌਕਾ ਮਿਲਿਆ ਵਿੱਚ ਸ਼ਾਮਲ ਹੋਣ ਦਾ ਹੁਣ ਅੱਜ ਬੜੀ ਵੱਡੀ ਤੌਰ 'ਤੇ ਸਾਰੇ ਹੀ ਆ ਰਾਮ ਭਗਤਾਂ ਨੇ ਸਾਰੇ ਲੋਕਾਂ ਨੇ ਲੰਗਰ ਲਾਏ ਹੋਏ ਆ ਔਰ ਆ ਜਤਰਾ ਨਿਕਲ ਰਹੀ ਹੈ ਬਹੁਤ ਵੱਡੀ ਜੀ ਦੇ ਵਿੱਚ ਮੈਂ ਆਸ ਕਰਦਾ ਕਿ ਸਾਰੇ ਸਮਾਂ ਕੱਢ ਕੇ ਅਸੀਂ ਯਾਤਰਾ 'ਚ ਵੀ ਆਪਣਾ ਸਮਾਂ ਕੱਢਣਗੇ ਔਰ ਪ੍ਰਭੂ ਰਾਮ ਜੀ ਦੇ ਕੇ ਹੀ ਅਰਦਾਸ ਕਰਦੇ ਆਂ ਕਿ ਉਹ ਸਾਰੇ ਘਰਾਂ ਦੇ ਉੱਤੇ ਸਾਰਿਆਂ ਤੇ ਆਪਣਾ ਮੇਰ ਭਰਿਆ ਹੱਥ ਰੱਖਣ ਪਰ ਸਾਡੇ ਵਿੱਚ ਆਪਸੀ ਭਾਈਚਾਰਾ ਖਾਸ ਕਰਕੇ ਕਾਇਮ ਰਵੇ ਕਿਉਂਕਿ ਜਿੱਥੇ ਆਪਸੀ ਭਾਈਚਾਰਾ ਜਿੰਨਾ ਚਿਰ ਕਾਇਮ ਰਹੂਗਾ ਉਨੀ ਦੇਰ ਤੱਕ ਸਾਡੇ ਸੂਬੇ ਸਾਡਾ ਮੁਲਕ ترقی ਕਰਦਾ ਰਹੂਗਾ ਔਰ ਰਾਜਨੀਤਿਕ ਪਾਰਟੀਆਂ ਦੇ ਉੱਪਰ ਉੱਠ ਕੇ ਅਸੀਂ ਸਾਰੇ ਬਤੌਰ ਇੱਕ ਆਮ ਇਨਸਾਨ ਬਤੌਰ ਇੱਕ ਭਗਤਾਂ ਦੇ ਰੂਪ ਦੇ ਵਿੱਚ ਅਸੀਂ ਸਾਰੀ ਸੰਗਤਾਂ ਦੇ ਰੂਪ ਦੇ ਵਿੱਚ ਅਸੀਂ ਸਾਰੇ ਸ਼ਹਿਰ ਦੀਆਂ ਪ੍ਰਕਰਮਾਂ ਕਰਦੇ ਹੋਏ ਯਾਤਰਾ ਵੀ ਕੱਢ ਰਹੇ ਹਾਂ ਇਸ ਵੰਚ ਮੈਂ ਇੱਕ ਵਾਰ ਫੇਰ ਪ੍ਰਭੂ ਰਾਮ ਜੀ ਦੇ ਅੱਜ ਇਸ ਸਮਾਰੋਹ ਦੇ ਵਿੱਚ ਅਹਿਮ ਪਲਾਂ ਦੇ ਵਿੱਚ ਜਿੰਨੇ ਵੀ ਕਦਮ ਚੱਲ ਕੇ ਆਏ ਆ ਸਾਰਿਆਂ ਨੂੰ ਦਿਲ ਦੀਆਂ ਖੁਸ਼ੀਆਂ ਤੋਂ ਮੁਬਾਰਕਬਾਦ ਅੱਜ ਬੜਾ ਖੁਸ਼ੀ ਵਾਲਾ ਔਰ ਬਹੁਤ ਆਜੇਸ਼ਾਲੀ ਦਿਨ ਆ ਕਿ ਸਾਡੇ ਭਾਰਤ ਦੇ ਅਨੁਸਰ ਕ੍ਰਿਤੀ ਦੇ ਪ੍ਰਤੀਕ ਭਗਵਾਨ ਰਾਮ ਜੀ ਦੀ ਪ੍ਰਾਂਤ ਪ੍ਰੋਟੈਕਟਰ ਦਾ ਪ੍ਰੋਗਰਾਮ ਅਯੁੱਧਿਆ ਦੇ ਵਿੱਚ ਹੋਇਆ ਔਰ ਅੱਜ ਸੂਬੇ ਜੁਲਾਈ ਸਾਰੇ ਹਿੰਦੁਸਤਾਨ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਇਸ ਦਿਨ ਨੂੰ ਇੱਕ ਉਤਸ਼ਾਹ ਦੇ ਉਤਸਵ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਲੋਕਾਂ ਨੇ ਜਗਾ-ਜਗਾ ਲੰਗਰ ਲਾ ਕੇ ਭਗਵਾਨ ਰਾਮ ਦੀ ਉਪਾਸਨਾ ਪੂਜਾ ਕੀਤੀ ਆ ਔਰ ਸਾਡੇ ਇਲਾਕੇ ਦੇ ਵਿੱਚ ਵੀ ਬਹੁਤ ਖੁਸ਼ੀ ਬੜਿਆ ਦੇਖਣਾ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਇਹ ਪ੍ਰੋਗਰਾਮ ਰਾਜਨੀਤਿਕ ਸੋਚ ਤੋਂ ਉੱਪਰ ਉੱਠ ਕੇ ਅੱਜ ਲੋਕ ਜਿਹੜੇ ਨੇ ਮਿਲਾਰੇ ਨੇ ਸਮਾਜ ਦਾ ਹਰ ਸਮੁਦਾਇ ਸਮਾਜ ਦਾ ਹਰ ਵਰਗ ਉਸ ਦਿਨ ਨੂੰ ਆਪਣਾ ਸਮਝ ਕੇ ਮਿਲ ਆੜਿਆ ਇੱਕ ਮੇਲੇ ਵਰਗਾ ਮਾਹੌਲ ਜਿਹੜਾ ਉਹ ਬਣਿਆ ਉਹ ਅੱਜ ਇਹ ਜਿਹੜੀ ਸ਼ੋਭਾ ਯਾਤਰਾ ਮੇਰੇ ਸਾਡੇ ਬਜ਼ਾਰਾਂ 'ਚ ਹੁੰਦੀ ਹੋਈ ਅੱਗੇ ਜਾ ਰਹੀ ਆ ਕਿ ਭਗਵਾਨ ਰਾਮ ਦੀ ਲੀਲਾ ਨੂੰ ਦਰਸਾ ਰਹੀ ਆ ਮੈਂ ਕਿ ਕੋਈ ਬੇਨਤੀ ਕਰੂੰਗਾ ਕਿ ਭਗਵਾਨ ਰਾਮ ਜਦੋਂ ਬੜਿਆਦਾ ਪਰਸ਼ੋਦ ਬ੍ਰਾਮ ਕਿਹਾ ਗਿਆ ਉਹਨੇ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਮर्यादा ਦੇ ਵਿੱਚ ਰਹਿ ਕੇ ਕਰਨ ਦੀ ਗੱਲ ਕੀਤੀ ਆ ਉਹਨਾਂ ਦੇ ਗੁਣਾਂ ਨੂੰ ਅਪਣਾਈਏ ਔਰ ਜ਼ਿੰਦਗੀ ਦੇ ਵਿੱਚ ਜਿੱਥੇ ਜਿੱਥੇ ਕੋਈ ਜ਼ਿੰਮੇਵਾਰੀ ਮਿਲੀ ਆ ਉਹਦੇ ਜ਼ਿੰਦਗੀ ਦੇ ਨਿਰਵਾਹ ਦੇ ਵਿੱਚ ਉਹਨਾਂ ਅਸੂਲਾਂ ਨੂੰ ਅਪਣਾ ਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ ਔਰ ਅਜਿਹਾ ਹੀ ਲੱਗ ਰਿਹਾ ਬੁਕੇਸ਼ ਜੀ ਅਬ ਮੇਰ ਮੰਗਲ ਗਾਏ ਅਬਦ ਬੇਰਾਬ ਆਏ ਅੱਜ ਜਿਹੜੀ ਸ਼ੋਭਾ ਯਾਤਰਾ ਆ ਇਹ ਜਿਹੜੀ ਆ ਇੱਥੋਂ ਚੱਲ ਕੇ ਮੁੜ ਕੇ ਜਹਾਜ ਚੌਂਕ ਜਹਾਜ ਚੌਂਕ ਤੋਂ ਹਨੂਮਨ ਚੌਂਕ ਹਨੂਮਨ ਚੌਂਕ ਤੋਂ ਲਾਇਬ੍ਰੇਰੀ ਚੌਂਕ ਤੇ ਲਾਇਬ੍ਰੇਰੀ ਚੌਂਕ ਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਕਾਨੋ ਵਾਲ ਚੌਂਕ ਤੇ ਫਿਰ ਮਾਈ ਜੀ ਦੇ ਮੰਦਿਰ ਤੇ ਜਾ ਕੇ ਜਿਹੜੀ ਸਵਾਗਤ ਹੋਣੀ ਆ ਇਹਦੇ ਚਸੀਂ ਜਿਹੜੀ ਪੁਲਿਸ ਫਰੰਟ ਤੇ ਵੀ ਪੁਲਿਸ ਲਾਤੀ ਨਾਲ ਪੀਸੀਆਰ ਲਾਇਆ ਨਾਲ ਸਾਰੇ ਚੌਕਾਂ ਦੇ ਵਿੱਚ ਅਸੀਂ ਟ੍ਰੈਫਿਕ ਪੁਲਿਸ ਲਾਈ ਹੈ ਜੀ ਸਪੈਸ਼ਲ ਨਾਕੇ ਵੀ ਲਾਤੇ ਨੇ ਵੀ ਰਸਤਿਆਂ ਦੇ ਵਿੱਚ ਤੇ ਪਿਛਲੇ ਪਾਸੇ ਪਾਲਕੀ ਸਾਹਿਬ ਦੇ ਨਾਲ ਵੀ ਫੋਰਸ ਲਾ ਕੇ तकरीबन 100 ਕ ਮੁਲਾਜ਼ਮ ਜਿਹੜਾ ਅਸੀਂ ਇਹਦੇ ਦੇ ਅਰੇਂਜਮੈਂਟ ਤੇ ਲਾਇਆ ਹੋਇਆ ਹੈ ਇਸ ਤਰ੍ਹਾਂ ਲੋਕਾਂ ਨੇ ਰਾਤ ਨੂੰ ਹੀ ਸਰਵੇਸ਼ਣ ਕਰਨਾ ਹੈ ਰਾਤ ਨੂੰ ਮੇਰੀ ਲੋਕਾਂ ਨੂੰ ਇੱਕੋ ਹੀ ਅਪੀਲ ਹੈ ਬੜੇ ਸ਼ਾਂਤੀਪੂਰਨ ਰੱਖਣਾ ਪੰਜਾਬ ਪੁਲਿਸ ਉਹਨਾਂ ਦੀ ਸੇਵਾ ਚ ਆ ਰਿਹਾ ਉਹਨਾਂ ਦੀ ਸਿਕਿਉਰਟੀ ਬਚਾ ਜੀ ਰਾਤ ਨੂੰ ਕੋਈ ਨਾਵੇ ਚੜੀ ਕਰ ਗਈ ਹੈ ਜਿੰਨੀ ਫੋਰਸ ਦਿਨੇ ਲੱਗੀ ਹੈ ਜੀ ਉਨੀ ਰਾਤ ਰੱਖੇਗੀ ਔਰ ਰਾਤ ਨੂੰ ਗਸ਼ਟਾ ਜਿਹੜੀਆਂ ਸਪੈਸ਼ਲ ਲਾਈਆਂ ਗਈਆਂ ਨੇ